ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, ACBI news. ਸੋ ਅੱਜ ਅਸੀਂ ਪਹੁੰਚੇ ਹਾਂ ਜੀ ਰਵਿਦਾਸੀਆ ਧਰਮ ਦਾ ਇੱਕ ਬਹੁਤ ਹੀ ਵੱਡਾ ਮੱਕਾ ਕਹੇ ਜਾਣ ਵਾਲਾ, ਜੋ ਪੂਰੇ ਆਲ ਓਵਰ ਵਰਲਡ ਦੇ ਵਿੱਚ ਬੜਾ ਮਸ਼ਹੂਰ ਆ, ਡੇਰਾ ਸੱਚਖੰਡ ਬੱਲਾ। ਸੋ ਡੇਰਾ ਸੱਚਖੰਡ ਬੱਲਾ ਤੋਂ ਆਲ ਓਵਰ ਵਰਲਡ ਤੋਂ ਸੰਗਤ ਆਂਦੀ ਆ। ਸੋ ਇਹ ਬਣਿਆ ਜੀ ਸਤਸੰਗ ਹਾਲ, ਜੋ ਘੱਟੋ ਘੱਟ ਵੀ ਇੱਥੇ 5-7 ਹਜ਼ਾਰ ਬੰਦਾ ਇੱਥੇ ਆਂਦਾ ਜੀ, ਡਬਲ ਸਟੋਰੀ ਦਾ ਹੈ। ਅੱਜ ਦੇਖੋ ਜੀ, ਸੰਗਤਾਂ ਬੜੀਆਂ ਆਈਆਂ ਆ, ਆਪਣੇ ਬਹੁਤ ਸੰਗਤਾਂ, ਕਾਫੀ ਦੂਰੋਂ ਦੂਰੋਂ ਸੰਗਤਾਂ ਆਈਆਂ। ਸੋ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਬਹੁਤ ਹੀ ਵਧੀਆ ਸਤਸੰਗ ਹਾਲ ਬਣਿਆ ਜੀ। ਸੋ ਮੈਂ ਬਲਵੀਰ ਸਿੰਘ, ਮੇਰੇ ਨਾਲ ਕੈਮਰਾਮੈਨ ਕਰਨ ਦੇ ਨਾਲ ਡੇਰਾ ਸੱਚਖੰਡ ਬੱਲਾ। ਸੋ ਆਜੋ ਤੁਹਾਨੂੰ ਦਿਖਾਉਂਦੇ ਆ ਇਤਿਹਾਸਕ ਚੀਜ਼ਾਂ ਕਾਫੀ ਸਾਰੀਆਂ। ਸੱਚਖੰਡ ਬੱਲਾ, ਮਤਲਬ ਕਿ ਦਵਾਈ ਫ੍ਰੀ ਮਿਲਦੀ ਹੈ ਜੀ, ਜਿੰਨੀਆਂ ਵੀ ਬਿਮਾਰੀਆਂ ਹੁੰਦੀਆਂ ਉਹਨਾਂ ਦੀਆਂ ਦਵਾਈਆਂ ਫ੍ਰੀ। ਸੋ ਡੇਰਾ ਸੱਚਖੰਡ ਬੱਲਾ ਦਵਾਈਆਂ ਦਾ ਫ੍ਰੀ ਲੰਗਰ ਦਿੱਤਾ ਜਾਂਦਾ ਜੀ। ਸਾਡੇ ਬਾਬਾ ਜੀ ਬੈਠੇ ਨੇ। ਸੋ ਇਹ ਹਰ ਬਿਮਾਰੀ ਦਾ ਇਲਾਜ ਦੇਸੀ ਜੜੀ ਬੂਟੀਆਂ ਨਾਲ ਕਰਦੇ ਆ। ਸੋ ਬਾਬਾ ਜੀ, ਦੇਵ, ਧੰਨ ਗੁਰੂਦੇਵ। ਸੋ ਸੰਗਤ ਜੀ, ਇਹ ਡੇਰਾ ਸੱਚਖੰਡ ਬੱਲਾ, ਜਲੰਧਰ ਬੱਸ ਸਟੈਂਡ ਤੋਂ ਆਉਣਾ ਹੋਵੇ ਤਾਂ ਸੋ ਬੱਸ ਸਟੈਂਡ ਤੋਂ ਇਹ ਬੱਸਾਂ ਲੱਗੀਆਂ ਜੀ, ਆ 9657, ਹੋਰ ਕਈ ਬੱਸਾਂ ਨੇ। ਸੋ ਇਹ ਰੇਲਵੇ ਸਟੇਸ਼ਨ, ਦੁਆਬਾ ਚੌਂਕ, ਕਿਸ਼ਨਪੁਰਾ, ਇਹ ਸਭ ਜਗ੍ਹਾ ਤੋਂ ਹੋ ਕੇ ਇਹ ਡੇਰਾ ਸੱਚਖੰਡ ਬੱਲਾ ਆਂਦੀ ਸੰਗਤ ਜੀ। ਸੋ ਇਹ ਸਾਰੇ ਭਗਤ ਨੇ। ਸੋ ਇਹ ਡੇਰਾ ਸੱਚਖੰਡ ਬੱਲਾ ਜੋ ਬੱਸ ਆਂਦੀ, ਇਹ ਸੰਗਤਾਂ ਦਰਸ਼ਨ ਕਰਨ ਆਈਆਂ ਜੀ। ਜੀ ਰਹਿਣ ਵਾਸਤੇ ਜੋ ਯਾਤਰੂ ਰਾਤ ਰਹਿਣਾ ਚਾਹੁੰਦੇ ਆ, ਇਹ ਰਹਿਣ ਵਾਸਤੇ। ਸੋ ਇੱਧਰ ਵੀ ਰਹਿਣ ਵਾਸਤੇ ਬਹੁਤ ਕੁਝ ਬਣਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, ACBI news. ਸੋ ਸਾਡੇ ਇੱਕ ਸੱਜਣ ਹੈ ਵੀਰ ਜੀ, ਸਰਦਾਰ ਜੀ ਸਾਡੇ ਰਕੇਸ਼ ਕੁਮਾਰ ਜੀ, ਉਹ ਇੱਥੇ ਜੋ ਡੇਰਾ ਸੱਚਖੰਡ ਬੱਲਾ ਦਾ ਸਤਸੰਗ ਘਰ ਹੈ, ਉਹ ਇੱਥੇ ਕਾਫੀ ਸਾਰਾ ਸਮਾਨ ਹੈ, ਜਿੱਦਾਂ ਬੱਚਿਆਂ ਵਾਸਤੇ ਰੁਮਾਲ ਹੈ, ਸਿਰ ਢੱਕਣ ਵਾਸਤੇ, ਸਾਰਾ ਕੁਝ ਹੀ ਇੱਥੇ ਦਿੰਦੇ ਨੇ। ਸੋ ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਕਿ ਜੋ ਵੀ ਇਹ ਬਾਕੀਆਂ ਨਾਲੋਂ ਇਹਨਾਂ ਦਾ ਸਸਤਾ ਵੀ ਹੈ, ਕਾਫੀ ਵਧੀਆ ਸਮਾਨ ਹੈ ਇਹਨਾਂ ਦੇ ਕੋਲ, ਕੁਆਲਿਟੀ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਇਹ ਸਾਡੇ ਗੁਰੂ ਦੇ ਚਰਨਾਂ 'ਚ ਬੈਠੇ ਆ। ਤੋ ਇਹਨਾਂ ਕੋਲੋਂ ਜ਼ਰੂਰ ਤੁਸੀਂ ਰੁਮਾਲ ਜੋ ਹੈ, ਰੁਮਾਲ ਹੈ, ਜੁਰਾਬਾਂ ਹੈ, ਬਹੁਤ ਸਾਰਾ ਸਮਾਨ ਹੈ, ਜ਼ਰੂਰ ਲੈਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਿਦਾਸੀਆ ਧਰਮ ਦਾ ਮੱਕਾ ਕਹੇ ਜਾਣ ਵਾਲਾ ਬੱਲਾ, ਬੱਲਾ ਸੱਚਖੰਡ ਪਹੁੰਚਿਆ। ਸੋ ਇਹ ਉਹ ਦਰਬਾਰ ਹੈ ਜਿੱਥੇ ਆਲ ਓਵਰ ਵਰਲਡ ਤੋਂ ਸੰਗਤਾਂ ਆਉਂਦੀਆਂ ਨੇ। ਸੋ ਆਓ ਤੁਹਾਨੂੰ ਦਰਸ਼ਨ ਕਰਾਨੇ ਆਂ ਜਿਨ੍ਹਾਂ ਨੇ ਇੱਥੇ ਬਹੁਤ ਸਾਰੀ ਭਗਤੀ ਕੀਤੀ, ਸੰਤ ਸਰਵਣ ਦਾਸ ਜੀ। ਇਹ ਸੰਤ ਸਰਵਣ ਦਾਸ ਜੀ ਦੇਖੋ ਜੀ, 11/6/1972 ਨੂੰ ਜੋਤੀ ਜੋਤ ਸਮਾਏ ਸੀ। ਸੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸੋ ਦੁਨੀਆ ਨੂੰ ਰੱਬ ਦੇ ਨਾਲ ਜੋੜਨ ਦਾ। ਇਹ ਹਨ ਜੀ, ਇਹ ਉਹਨਾਂ ਦਾ ਦਰਬਾਰ ਬਣਾਇਆ ਗਿਆ ਸੰਤ ਗਰੀਬਦਾਸ ਜੀ ਮਹਾਰਾਜ ਜੀ ਦਾ। ਸੋ ਇਹਨਾਂ ਦਾ ਬਹੁਤ ਯੋਗਦਾਨ ਹੈ ਕੌਮ ਨੂੰ। ਸੰਤ ਹਰੀਦਾਸ ਜੀ, ਸੰਤ ਪਿੱਪਲ ਦਾਸ ਜੀ। ਸੋ ਇਸੇ ਤਰ੍ਹਾਂ ਇਹਨਾਂ ਦਾ ਬਜ਼ੁਰਗਾਂ ਦਾ ਕੌਮ ਨੂੰ ਜੋ ਹੈ ਬਹੁਤ ਸਾਰਾ ਯੋਗਦਾਨ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸੰਤ ਸਰਵਣਨਾਥ ਜੀ ਜੋ ਦਰਬਾਰ ਬਣਿਆ ਇੱਥੇ। ਸੰਗਤਾਂ, ਇੱਥੇ ਕੀਰਤਨ ਚੱਲਦਾ ਜੀ, ਇੱਥੇ ਕੀਰਤਨ ਚੱਲਦਾ। ਸੋ ਇਹ ਬਾਬਾ ਸਰਵਣਨਾਥ ਜੀ ਜੋ ਸਾਹਮਣੇ ਜਿਨ੍ਹਾਂ ਦਾ ਬਣਾਇਆ ਗਿਆ ਇਹ ਸਾਰਾ ਸੰਤ ਬਾਬਾ ਸਰਵਣਨਾਥ ਜੀ। ਸੰਗਤ ਜੀ, ਇਹ ਲੰਗਰ ਹਾਲ ਹੈ। ਸੋ ਇੱਥੇ ਸੰਗਤਾਂ ਲੰਗਰ ਛਕਦੀਆਂ ਨੇ। ਸੋ ਇਹ ਸੰਗਤਾਂ ਲੰਗਰ ਛਕ ਰਹੀਆਂ ਜੀ, ਲੰਗਰ ਹਾਲ ਹੈ। ਕੁਛ ਜਿੰਨਾ ਤੁਸੀਂ ਕਿੱਥੋਂ ਆ ਜੀ?
Village Bhaisai, district Gopalganj and Bihar.
O, very good. ये बिहार आए।
बिहार के रहने वाला हूँ। My name is Ramjanak Ram.
अच्छा जी।
पिता का नाम रघुनंदन राम।
ओके, ये देखो जी, बिहार से आए हैं। सो जलंधर में डेरा सचखंड बल्ला जो सेवा में लगे हुए हैं, कुछ और सेवादार है, उनसे भी, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੋ ਇਹ ਸੰਗਤਾਂ ਲੰਗਰ ਛਕ ਰਹੀਆਂ ਨੇ। ਸੋ ਬਹੁਤ ਹੀ ਆਨੰਦ। ਸੋ ਸੰਗਤ ਔਰ ਪੰਗਤ ਕੀ ਜੋ ਪ੍ਰਥਾ, ਇਹ ਦੇਖੋ ਭੈਣ ਜੀ ਨੇ ਸੇਵਾ ਕਰਦੇ। ਸੋ ਭੈਣ ਜੀ, ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ?
ਅਸੀਂ ਜਲੰਧਰ ਰੇਰੂ ਪਿੰਡ ਤੋਂ।
ਹਾਂਜੀ?
ਰੇਰੂ ਤੋਂ, ਰੇਰੂ ਪਿੰਡ ਪਠਾਨਕੋਟ।
ਇਹ ਰੇਰੂ ਪਿੰਡ ਤੋਂ ਸਾਡੀ ਭੈਣ ਆਈ ਹੈ ਡੇਰਾ ਸੱਚਖੰਡ ਬੱਲਾ, ਜੋ ਸੇਵਾਦਾਰ।
ਹਰ ਬੁੱਧਵਾਰ ਦੀ ਬੁੱਧਵਾਰ।
ਅੱਛਾ, ਇਹਨਾਂ ਦੀ ਹਰ ਬੁੱਧਵਾਰ ਸੇਵਾ ਹੁੰਦੀ ਆ। ਸਾਡੇ ਹੋਰ ਮਾਤਾ ਜੀ ਫੁਲਕਿਆਂ ਦੀ ਸੇਵਾ ਕਰ ਰਹੇ ਨੇ। ਜੈ ਗੁਰੂਦੇਵ।
ਹਾਂਜੀ, ਵੀ ਅਸੀਂ ਹਰ ਬੁੱਧਵਾਰ ਸੇਵਾ ਤੇ ਆਈਦਾ ਆ।
ਅੱਛਾ, ਬੁੱਧਵਾਰ?
ਬੁੱਧਵਾਰ ਦੇ ਬੁੱਧਵਾਰ ਸਾਡੀ ਸੇਵਾ ਹੁੰਦੀ ਆ। ਹਾਂਜੀ।
ਚਲੋ ਜੀ, ਇਹ ਸੰਗਤਾਂ ਉਹਨਾਂ ਦੇ ਦਰਸ਼ਨ ਕਰ ਰਹੀਆਂ। ਸੋ ਬੜੀ ਮੌਜ ਹੈ, ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਜੈ ਗੁਰੂਦੇਵ, ਧੰਨ ਗੁਰੂ।